ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਵੇਂ ਆਪਾਂ ਤੁਹਾਨੂੰ ਪਤਾ ਹੀ ਹੈ, ਦਿਨ ਰਾਤ ਨਸ਼ੇ ਵਿਰੁੱਧ ਬੋਲਦੇ ਆਂ, ਲੜਦੇ ਆਂ। ਜਿੱਥੇ ਨਸ਼ਾ ਵੇਚਦਾ ਉਹਦਾ ਵੀ ਨਾਂ ਲੈਂਦੇ ਆ, ਜੋ ਨਸ਼ਾ ਵਿਕਾਉਂਦਾ ਉਹਦਾ ਵੀ ਨਾਂ ਲੈਂਦੇ ਆ। ਸ਼ਰੇਆਮ ਬੋਲਦੇ ਆ ਖੁੱਲ੍ਹ ਕੇ, ਆਪਾਂ ਨੂੰ ਕੋਈ ਪਰਵਾਹ ਨਹੀਂ। ਆਪਣਾ ਪਰਚੇ ਵੀ ਪਾ ਦਿੰਦੇ ਨੇ, ਪੇਜ ਬੰਦ ਕਰ ਦਿੰਦੇ ਨੇ। ਪਰ ਅਗਰ ਆਪਾਂ ਇੱਕ ਗੱਲ ਕਹਿਣੇ ਆ ਕਿ ਨਸ਼ਾ ਪੁਲਿਸ ਪ੍ਰਸ਼ਾਸਨ ਦੀ ਸਹਿਮਤੀ ਤੋਂ ਬਿਨਾਂ ਨਹੀਂ ਵਿਕਦਾ, ਇਹ ਗੱਲ ਆਪਾਂ ਦਿਨ ਪਰ ਰਾਤ ਕਹਿਣੇ ਆ। ਇਹਦੇ ਕਈ ਵਾਰ ਪ੍ਰਮਾਣ ਵੀ ਦੇ ਚੁੱਕੇ ਹਾਂ, ਜਿਵੇਂ ਕੱਲ੍ਹ ਵੀਡੀਓ ਪਾਈ ਸੀ, ਇੱਕ ਪੁਲਿਸ ਅਫਸਰ ਚਿੱਟੇ ਦੇ ਵੱਡੇ ਸਮਗਲਰਾਂ ਤੋਂ ਪੈਕਟਾਂ ਵੱਟੇ ਪੈਸੇ ਮੰਗ ਰਿਹਾ ਸੀ, ਵਿੱਚ ਗੁਰੂ ਰਾਮਦਾਸ ਸਾਹਿਬ ਨੂੰ ਰੱਖ ਰਿਹਾ ਸੀਗਾ, ਹਨਾ, ਕਿ ਵਿੱਚ ਗੁਰੂ ਰਾਮਦਾਸ ਸਾਹਿਬ ਰੱਖ ਲੈਂਦੇ ਆਪਾਂ, ਆਏ ਆ ਜੋ ਆ ਬਾਹ ਵੀ ਆਪਾਂ ਤੈਨੂੰ। ਉਹ ਕਹਿੰਦਾ ਵੀ ਪਹਿਲਾਂ ਤੈਨੂੰ ਇੰਨੇ ਰੁਪਈਏ ਦੇ ਗਏ, ਪਹਿਲਾਂ ਪੰਜ ਲੱਖ ਰੁਪਈਆ ਹੋ ਗਿਆ, ਹੁਣ ਇੱਕ ਪੈਕਟ ਪਿੱਛੇ ਵੀ ਸ਼ਰੇਆਮ ਰੁਪਈਏ ਮੰਗਦੇ ਨੇ। ਹੋਰ ਵੀ ਪੀਂਦਿਆਂ ਦੀਆਂ ਗਾਹੇ ਬਗਾਹੇ ਵੀਡੀਓ ਆਉਂਦੀਆਂ ਨੇ। ਜਦੋਂ ਆਪਾਂ ਵੀਡੀਓ ਪਾ ਦਿੰਦੇ ਆ, ਇਹ ਐਂ ਕਰਦੇ ਨੇ ਤਾਂ ਆਪਣਾ ਪੇਜ ਬੰਦ ਕਰ ਦਿੰਦੇ ਨੇ। ਹੁਣ ਜਿਹੜੀਆਂ ਤੁਹਾਨੂੰ ਮੈਂ ਵੀਡੀਓ ਦਿਖਾਉਣ ਜਾ ਰਿਹਾ, ਇਹਨੂੰ ਧਿਆਨ ਨਾਲ ਦੇਖਿਓ, ਸ਼ੇਅਰ ਕਰਿਓ। ਪੇਜ ਵੀ ਬੰਦ ਕਰ ਸਕਦੇ ਨੇ, ਪਰਚੇ ਵੀ ਪਾ ਸਕਦੇ ਨੇ। ਇੱਕ ਪੁਲਿਸ ਮੁਲਾਜ਼ਮ ਹਸਪਤਾਲ 'ਚ ਦਾਖਲ ਹੁੰਦਾ ਹੈ, ਦਾਖਲ ਹੁੰਦਾ ਹੈ ਤਾਂ ਉਹਦੇ ਕੋਲੇ ਮੁਲਾਜ਼ਮ ਆਉਂਦਾ ਰੋਜ਼, ਹਰ ਰੋਜ਼ ਦੋ ਵਾਰ ਆਉਂਦਾ, ਉਹਨੂੰ ਪੈਸੇ ਦਿੰਦਾ, ਉਹਨੂੰ ਜੋ ਵੀ ਚੀਜ਼ ਆ ਲੁਕੋ ਕੇ ਦੇ ਜਾਂਦਾ। ਉਸ ਤੋਂ ਬਾਅਦ ਉਹ ਬੰਦਾ ਬਾਥਰੂਮ 'ਚ ਜਾਂਦਾ। ਜੋ ਉੱਥੇ ਦੂਜੇ ਵੀਰ ਦਾਖਲ ਹੁੰਦੇ ਨੇ, ਉਹ ਇਹ ਵਰਤਾਰੇ ਨੂੰ ਰੋਜ਼ ਦੇਖਦੇ ਨੇ, ਠੀਕ ਹੈ। ਉਸ ਤੋਂ ਬਾਅਦ ਦੂਜੇ ਤੀਜੇ ਦਿਨ ਉਹ ਬੰਦੇ ਸੁਚਾਰੂ ਹੁੰਦੇ ਨੇ, ਚੰਗੇ ਹੁੰਦੇ ਨੇ, ਯੋਗ ਹੁੰਦੇ ਨੇ। ਆਵਾਜ਼ ਬੂਝ ਆਉਂਦੀ ਹੈ, ਕੋਈ ਜੁੜਿਆ ਕੋਈ ਨਹੀਂ ਜੁੜਿਆ, ਐ ਨਹੀਂ ਸਮਝ ਆ ਰਹੀ ਹੈ ਨਾ, ਪਤਾ ਨਹੀਂ ਲੱਗਦਾ। ਤਾਂ ਉਹ ਕੀ ਕਰਦੇ ਨੇ, ਉਹ ਰੋਜ਼ ਦੇਖਦੇ ਨੇ ਜਦੋਂ, ਤਾਂ ਉਹ ਵੀਡੀਓ ਬਣਾ ਲੈਂਦੇ ਨੇ ਭਾਈ ਉਹਨਾਂ ਦੀਆਂ। ਜਦੋਂ ਉਹ ਵੀਡੀਓ ਬਣਾਉਂਦੇ ਨੇ, ਉਹ ਤੋਂ ਬਾਅਦ ਉਹ ਵੀਡੀਓ ਪਾਉਂਦੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਵੀਡੀਓਆਂ ਦਿਖਾਉਣਾ, ਵੀਡੀਓਆਂ ਦੇਖ ਲਿਓ ਗੌਰ ਨਾਲ, ਹਨਾ। ਆ ਦੇਖੋ ਬਾਈ ਬਣ ਕੇ ਇਹਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹਦੀ ਰੀਚ ਰੂਚ ਘਟਾ ਰੱਖੀ ਹੈ, ਕਿਉਂਕਿ ਵੀਡੀਓ ਮੈਂ ਆ ਦੇਖ ਲਓ ਜੀ। ਇਹ ਇਹ ਆਉਂਦਾ ਵੀਰ, ਪੁਲਿਸ ਮੁਲਾਜ਼ਮ ਵੀਰ ਆ ਇਹ। ਹੁਣ ਮੈਂ ਹਟ ਜਾਓ, ਪਹਿਲਾਂ ਪਿੱਛੇ ਕਰ ਲਾਂ, ਨਿਕਲ ਨਾ ਜਾਵੇ। ਇਹ ਦੇਖੋ, ਉਹ ਫੜਾਤਾ ਉਹਨੂੰ। ਬਾਈ ਬਣ ਕੇ ਇਹਨੂੰ ਸ਼ੇਅਰ ਕਰ ਦਿਓ ਗਰੁੱਪਾਂ ਗਰੁੱਪਾਂ 'ਚ, ਕਿਉਂਕਿ ਬੰਦੇ ਇਹ ਜੁੜਨ ਜੜਨ ਦਿੰਦੇ ਨਹੀਂ ਆਪਣੇ ਨਾਲ। ਉਹ ਡੈਰੀ ਚੋਂ ਕੱਢ ਕੇ ਉਹਨੂੰ ਸਮਾਨ ਫੜਾਤਾ, ਉਹ ਉਹਦਾ ਬਟੂਆ ਸੀ, ਉਹਨੂੰ ਬਟੂਆ ਮੋੜਤਾ ਉਹਨੇ ਆਪਦਾ ਬਟੂਆ, ਉਹਦਾ ਬਟੂਆ ਪਹਿਲਾਂ ਉਹਨੇ ਬਟੂਆ ਫੜਾਇਆ ਸੀ ਸਟਾਰਟਿੰਗ 'ਚ। ਇਹ ਦੋਨੇ ਹੀ ਮੁਲਾਜ਼ਮ ਨੇ ਜੀ, ਇੱਕ ਏਐਸਆਈ ਹੈ ਜੋ ਪਿਆ ਮੰਜੇ ਤੇ ਮੌਜੂਦਾ। ਇਹ ਪਾਰਵਤੀ ਹਸਪੀਟਲ ਦੀ ਵੀਡੀਓ ਹੈ ਇਸ ਦੀਵਾਲੀ ਤੋਂ ਥੋੜੇ ਦਿਨ ਪਹਿਲਾਂ ਦੀ। ਉਹ ਦੇਖੋ, ਉਹਦਾ ਬਟੂਆ ਉਹਦੇ ਹੱਥ 'ਚ ਹੈ, ਉਹ ਉਹਦੇ ਹੱਥ 'ਚ ਡਾਇਰੀ ਹੈ, ਉਹ ਡਾਇਰੀ 'ਚੋਂ ਕੱਢ ਕੇ ਸਮਾਨ ਫੜਾ ਚੁੱਕਿਆ ਉਹਨੂੰ ਸਟਾਰਟਿੰਗ 'ਚ। ਉਹਨੇ ਉਹ ਮੁੱਠੀ 'ਚ, ਤਾਂ ਵਾਲੀ ਮੁੱਠੀ 'ਚ ਜਿੱਥੇ ਪੱਟੀ ਲੱਗੀ ਆ ਹਸਪਤਾਲ 'ਚ, ਮੁੱਠੀ ਸਮਾਨ ਰੱਖ ਲਿਆ। ਉਹ ਤੋਂ ਬਾਅਦ ਤੁਹਾਨੂੰ ਅੱਗੇ ਦੀ ਵੀ ਵੀਡੀਓ ਦਿਖਾਊਂਗਾ ਮੈਂ, ਦੇਖੀ ਚੱਲਿਓ ਉਹਨੂੰ ਪਹਿਲਾਂ ਗੌਰ ਨਾਲ, ਸ਼ੇਅਰ ਕਰੀ ਚੱਲਿਓ ਵੀਡੀਓ ਨੂੰ ਬਾਈ ਬਣ ਕੇ ਅੱਗੇ ਅੱਗੇ।
ਦੇਖਿਓ ਕਿਵੇਂ ਯੁੱਧ ਲੜੂਗਾ। ਉਦੋਂ ਬਾਅਦ ਇਹ ਬਾਬਾ ਹੈ ਚਿੱਟੀ ਦਾੜੀ ਵਾਲਾ, ਊਂ ਚਿੱਟੀ ਦਾੜੀ ਦਾ ਚਲੋ ਆਪਾਂ ਊਂ ਮੁਲਾਜ਼ਮ ਵੀ ਹੈ, ਇਹ ਤਨਖਾਹ ਲੈਂਦਾ ਲੱਖ ਡੇਢ ਲੱਖ ਰੁਪਈਆ, ਮੈਨੂੰ ਤਾਂ ਲੱਗਦਾ ਪੁੱਤ ਪੋਤਿਆਂ ਵਾਲਾ ਹੋਊਗਾ। ਚਲੋ ਜੀ, ਉਹ ਉਹ ਵਗ ਗਿਆ। ਮੈਂ ਤੁਹਾਨੂੰ ਇਸ ਦੂਰੀ ਵਾਰ ਸ਼ੁਰੂ ਤੋਂ ਦਿਖਾਊਂਗਾ ਵਿਦ ਕਮੈਂਟਰੀ, ਜੁੜੇ ਰਹੋ, ਦੇਖੀ ਚੱਲਿਓ। ਇੱਕ ਮੈਨੂੰ ਇਹ ਫੋਨ ਨਾਲ ਦੱਸਾ, ਇਹ ਆ ਦੇਖੋ, ਸ਼ੁਰੂ ਕਰੀ ਆ ਮੈਂ ਹੁਣ। ਇਹ ਉਹ ਦੇਖੋ ਜੀ, ਇਹ ਉਹ ਜੇਬ 'ਚ ਪਾਇਆ ਕੁਛ ਜੇਬ, ਆ ਦੇਖਾ, ਬਟੂਆ ਫੜਾਤਾ ਉਹਦਾ, ਉਹ ਬਟੂਆ ਉਹਦੇ ਹੱਥ 'ਚ। ਇਹ ਉਹ ਡਾਇਰੀ ਚੱਕੀ, ਉਹ ਡਾਇਰੀ 'ਚੋਂ ਉਹਨੇ ਕੁਛ ਕੱਢ ਲਿਆ, ਉਹ ਡਾਇਰੀ 'ਚੋਂ ਹੱਥ ਰੱਖ ਲਿਆ। ਅੰਨਿਆਂ ਨੂੰ ਵੀ ਪਤਾ ਲੱਗ ਰਿਹਾ ਵੀ ਇਹ ਕੁਛ ਫੜਾਇਆ ਇਹਨੂੰ। ਉਦੋਂ ਬਾਅਦ ਅਗਲੀ ਵੀਡੀਓ ਵੀ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਇਹ ਯੁੱਧ ਲੜੂਗਾ, ਜੋ ਸਾਡੀ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਯੁੱਧ ਲੜ ਰਹੇ ਹਾਂ, ਮੋਢੇ ਤੇ ਹੱਥ ਤੇਰਾ, ਗੋਡੇ ਤੇ ਵੀ, ਚੱਕ ਦੇ ਫੱਟੇ, ਛਕ ਜਕੀ ਬੂਟੀ। ਇਹ ਇਹਨਾਂ ਦਾ ਰੋਜ਼ ਦਾ ਵਰਤਾਰਾ ਸੀ ਲਗਾਤਾਰ ਦੋ ਚਾਰ ਦਿਨਾਂ। ਜਿਹੜੇ ਇਹਨਾਂ ਦੇ ਕੋਲੇ ਬੈੱਡ ਸੀ, ਮਰੀਜ਼ ਦਾਖਲ ਸੀ, ਉਹਨਾਂ ਨੇ ਜਦੋਂ ਦੇਖਿਆ ਵੀ ਯਾਰ ਇਹ ਤਾਂ ਵਰਦੀ 'ਚ ਹੁੰਦਾ ਇਹ ਕੰਮ ਨਿੱਤ, ਤਾਂ ਉਹਨਾਂ ਨੇ ਇਹਨਾਂ ਦੀਆਂ ਵੀਡੀਓ ਬਣਾ ਲਈਆਂ, ਪੂਰੀਆਂ ਵੀਡੀਓ ਬਣਾਈਆਂ, ਦਿਨ ਸਮਾਨ ਦਿੰਦਿਆਂ ਦੀਆਂ, ਲੈਂਦਿਆਂ ਦੀਆਂ। ਉਹਨੇ ਕੀ ਕਹਿਣਗੇ ਵੀ ਡਾਇਰੀ 'ਚੋਂ ਕੀ ਕੱਢ ਕੇ ਦਿੱਤਾ, ਬਟੂਆ ਕਾਹਦੇ ਵਾਸਤੇ ਫੜਾਇਆ, ਹਨਾ? ਵੀਡੀਓ ਕਲੀਅਰ ਆ ਰਹੀ ਹੈ ਤਾਂ ਵੀ ਦੱਸ ਦਿਓ, ਉਦੋਂ ਬਾਅਦ ਮੈਂ ਵੀਡੀਓ ਉਹ ਵੀ ਪਾਉਂਗਾ। ਉਹ ਮੁੱਠੀ 'ਚ ਦੇਖੋ, ਬੰਦ ਮੁੱਠੀ 'ਚ ਜੜੀ ਬੂਟੀ ਆ ਗਈ ਬਜ਼ੁਰਗ ਬਾਬੇ ਦੇ, ਜੋ ਕਿ ਇੱਕ ਮੁਲਾਜ਼ਮ ਹੈ ਏਐਸਆਈ ਰਾਜਵਿੰਦਰ ਸਿੰਘ, ਪੱਧਰੀ ਥਾਣਾ ਅੰਮ੍ਰਿਤਸਰ, ਪਾਰਬਤੀ ਹਸਪੀਟਲ ਦੀ ਇਹ ਵੀਡੀਓ ਜਿੱਥੇ ਦਾਖਲ ਸੀ। ਉਦੋਂ ਬਾਅਦ ਕੀ ਹੁੰਦਾ ਤੁਹਾਨੂੰ ਮੈਂ ਫੇਰ ਦਿਖਾਉਣਾ ਜੀ, ਇੱਕ ਮਿੰਟ। ਇਹ ਇਹ ਦੇਖੋ ਫੇਰ, ਇੱਕ ਮਿੰਟ ਗੌਰ ਨਾਲ ਦੇਖਿਓ। ਉਹ ਫੜਾਤਾ ਦੇਖੋ ਸਾ, ਉਹਨੇ ਜੇਬ ਚ ਪਾਇਆ, ਉਹ ਉਹਨੂੰ ਬਟੂਆ ਫੜਾਤਾ। ਹੁਣ ਉਹਨੇ ਡਾਇਰੀ ਚੱਕੀ, ਡਾਇਰੀ 'ਚ ਉਹਨੇ ਕੁਛ ਕੱਢਿਆ, ਮੁੱਠੀ 'ਚ ਬੰਦ ਕਰ ਲਿਆ। ਉਦੋਂ ਬਾਅਦ ਚਲੋ ਜੀ, ਮੋਢੇ 'ਤੇ ਹੱਥ ਰੱਖਿਆ ਵੀ ਰਹਿ ਤੇਰੇ ਯਾਰ ਡਿਊਟੀ ਤੇ ਹੈਗੇ ਨੇ ਹਜੇ, ਜਨਾਬ ਤੁਸੀਂ ਰਹੋ। ਵੈਸੇ ਤਾਂ ਉਹਦੇ ਵੀ ਸਟਾਰ ਲੱਗਿਆ ਹੋਇਆ ਬੰਦੇ ਦੇ ਇੱਕ ਅੱਧਾ, ਜਿਹੜਾ ਦੇ ਕੇ ਜਾ ਰਿਹਾ ਡਾਇਰੀ 'ਚੋਂ। ਇਹ ਸਮਗਲਿੰਗ ਕਰਨ ਦਾ ਇੱਕ ਨਵਾਂ ਅਜੋ ਕੀ ਦਿੱਤਾ ਡਾਇਰੀ 'ਚ। ਹੁਣ ਦਵਾਈ, ਹੁਣ ਨਰਸ ਤਾਂ ਹੈ ਨਹੀਂ ਇਹ ਵਰਦੀ 'ਚ ਵੀ ਕੋਈ ਡਾਇਰੀ 'ਚ ਪਾ ਕੇ ਦੇਊਗਾ। ਉਹ ਬਟੂਆ ਵੀ ਹੈ ਵੀ ਕੀ ਦੇਣ ਆਇਆ ਸੀ ਇਹਨੂੰ। ਉਸ ਤੋਂ ਬਾਅਦ ਦੇਖ ਲਓ ਜੋ ਅਗਲੀ, ਚਲੋ ਇਹ ਤਾਂ ਆਪਾਂ ਫੇਰ ਵੀ ਕਈ ਵਾਰ ਕੋਈ ਫੀਮ ਭੁੱਕੀ ਹੋ ਸਕਦੀ ਹੈ, ਚਲੋ ਖਾਂਦੀ ਹੁੰਦਾ ਹਰੇਕ ਨਾ। ਉਸ ਤੋਂ ਬਾਅਦ ਆਹ ਬਾਬਾ ਜੀ ਵੜ ਗਏ ਨੇ ਬਾਥਰੂਮ 'ਚ, ਪਹੁੰਚ ਚੁੱਕੇ ਨੇ। ਆਹ ਬਾਬਾ ਜੀ ਦੀ ਫੋਟੋ ਹੈ। ਤੇ ਉਹ ਦੇਖੋ ਯੁੱਧ ਲੜਦੇ ਹੋਏ, ਮੈਂ ਅੰਗੂਠਾ ਰੱਖਤਾ ਪੂਰੇ ਮੂਹਰੇ ਪੰਨੀ ਤੇ, ਬਲਰ ਕਰਤੀ, ਬਲਰ ਕਰਤੀ, ਕਿਉਂਕਿ ਇਹ ਉਹ ਕਰ ਦਿੰਦੇ ਨੇ। ਪਰ ਮੈਂ ਸਾਰੀ ਦਿਖਾ ਦੂੰਗਾ, ਪੇਜ ਬੰਦ ਕਰਨ ਅੱਜ ਕਰ ਦੇਣ, ਕੱਲ ਕਰ ਦਾਂਗਾ। ਇਹ ਹਾਲਾਤ ਨੇ ਜੀ ਸਾਡੇ, ਇਹ ਹਾਲਾਤ ਨੇ। ਦੇਖੋ ਕਿਵੇਂ ਯੁੱਧ ਲੜ ਰਿਹਾ ਬਾਬਾ ਜੀ। ਇਹ ਆ ਵੀਰ ਨੇ ਬਣਾਈ ਹੈ ਇਹਨਾਂ ਨੇ। ਉਸ ਤੋਂ ਬਾਅਦ ਆ ਦੇਖੋ, ਫੇਰ ਦੇਖ ਲਓ, ਉਹ ਦੇ ਕੇ ਜਾਂਦਾ। ਆ ਦੇਖੋ, ਉੱਤੇ ਚੜਿਆ, ਦੂਜੇ ਬਾਥਰੂਮ 'ਚ ਗਿਆ।
ਉਹ ਦੇਖੋ ਜੀ, ਉਹੀ ਹੱਥ, ਉਹੀ ਪੱਗ, ਉਹੀ ਦਸਤਾਰ, ਉਹੀ ਹਸਪਤਾਲ, ਪਾਰਵਤੀ ਹਸਪੀਟਲ, ਉਹੀ ਕੱਪੜੇ, ਉਹੀ ਬਾਬਾ ਜੀ ਹੈ। ਉਹਨਾਂ ਨੇ ਉਦੋਂ ਬਾਅਦ ਇਹਨਾਂ ਨੇ ਵੀਡੀਓ ਬਣਾਈ ਸੀ, ਉੱਥੋਂ ਦੇ ਕਮਿਸ਼ਨਰ ਤੋਂ ਗੂਗਲ ਚੋਂ ਨੰਬਰ ਕੱਢ ਕੇ ਅੰਮ੍ਰਿਤਸਰ ਕਮਿਸ਼ਨਰ ਨੂੰ ਫੋਨ ਕਰਿਆ। ਉਹਨਾਂ ਨੇ ਉੱਥੋਂ ਸ਼ਾਇਦ ਮੈਨੂੰ ਦੱਸਿਆ ਜਿਵੇਂ ਗ੍ਰੀਨ ਐਵਨਿਊ ਥਾਣਾ ਹੈਗਾ, ਉੱਥੇ ਉਹਨਾਂ ਨੇ ਦਰਖਾਸਤ ਕਰੀ, ਕੰਪਲੇਂਟ ਕਰੀ ਵੀ ਆਹ ਕੰਮ ਹੋ ਰਿਹਾ। ਤਾਂ ਉਹ ਵੀਰ ਕਹਿੰਦਾ ਨਾਲ ਦੀ ਨਾਲ ਦਸ ਮੁਲਾਜ਼ਮ ਹਸਪੀਟਲ 'ਚ ਆ ਗਏ, ਸਾਡੇ ਫੋਨ ਕਰਕੇ ਫੋਨ ਵੀਡੀਓ ਡਿਲੀਟ ਕਰਤੀਆਂ। ਸਾਨੂੰ ਕਿਹਾ ਤੁਸੀਂ ਚੁੱਪ ਕਰ ਜਾਓ, ਅਸੀਂ ਕਾਰਵਾਈ ਕਰਾਂਗੇ। ਕਹਿੰਦਾ ਅਸੀਂ ਚੁੱਪ ਕਰਕੇ, ਸਾਡਾ ਇੱਕ ਤਾਂ ਮਰੀਜ਼ ਸੀ। ਆਹ ਦੇਖੀ ਚਲੋ ਜੀ, ਤੇ ਬਾਰੀ ਬਾਰੀ ਦਿਖਾ ਰਿਹਾ ਮੈਂ ਤਾਂ ਕਿ ਕੋਈ ਕੁਤਾਹੀ ਨਾ ਹੋਵੇ। ਦੇ ਕੇ ਵਗ ਜਾਂਦਾ ਇਹ ਆ ਬਾਬਾ ਸਾਈਡ ਤੇ ਚੱਲੀ ਜਾਂਦਾ ਛੋਟੀ ਫੋਟੋ 'ਚ ਨਾ। ਕਿਹਦਾ ਬੇੜਾ ਗਰਕ ਰਾਜ ਸਿੰਘ ਰਾਜ ਸਿਆਂ ਕਾਹਨੂੰ ਬਾਈ। ਤੇ ਉਹ ਦੁਬਾਰੇ ਬਾਥਰੂਮ 'ਚ ਜਾ ਕੇ ਇਸ ਚੀਜ਼ ਵਿਰੁੱਧ ਹੀ ਜੰਗ ਜੰਗ ਲੜਦਾ ਹੈ, ਨਸ਼ਾ ਮੁਕਾ ਰਿਹਾ ਹੈ, ਕਿਉਂਕਿ ਸਰਕਾਰ ਦੇ ਆਦੇਸ਼ ਨੇ ਵੀ ਨਸ਼ਾ ਮੁਕਾਓ। ਹੁਣ ਤੁਸੀਂ ਆਪ ਦੱਸੋ, ਜਦੋਂ ਬਾੜ ਦੇ ਰਾਖੇ ਹੀ ਸਿਆਣੇ ਬਿਆਣੇ ਬਾਬੇ ਹੀ ਡਿਊਟੀ ਤੇ ਹੁੰਦੇ ਹੋਏ ਇਹ ਕੰਮ ਕਰਨਗੇ ਤਾਂ ਨੌਜਵਾਨ ਕਿੱਥੋਂ ਪਿੱਛੇ ਰੋਕਣਗੇ? ਜਦੋਂ ਬਾੜ ਹੀ ਇਹਨਾਂ ਨੇ ਹਟਾਉਣਾ ਹੈ, ਉਹੀ ਇਹ ਕੰਮ ਕਰ ਰਹੇ ਨੇ। ਪੈਸੇ ਲੈ ਕੇ ਹੀ ਦੇ ਰਿਹਾ ਕਿ ਮੁਲਾਜ਼ਮ ਕਿੱਥੋਂ ਲੈ ਕੇ ਆਇਆ। ਇਹਨਾਂ ਦੀ ਜਾਂਚ ਹੋਵੇ, ਇਹਨਾਂ ਤੇ ਕਾਰਵਾਈ ਹੋਵੇ, ਟਰਮੀਨੇਟ ਕਰਨ ਦਾ ਹੱਕ ਹੈ ਵੈਸੇ ਤਾਂ ਇਹਨਾਂ ਨੂੰ ਟਰਮੀਨੇਟ ਕਰਿਆ ਜਾਵੇ, ਹਨਾ। ਕਿੱਥੋਂ ਲੈ ਕੇ ਆਉਂਦੇ ਨੇ ਹੁਣ ਇਹ? ਫਿਰ ਤਾਈਓ ਨਹੀਂ ਇਹ ਬੰਦ ਹੋ ਰਿਹਾ। ਹਸਪਤਾਲਾਂ 'ਚ ਨਹੀਂ ਹਟਦੇ ਤਾਂ ਇਹ ਡਿਊਟੀ ਤੇ ਕਿੱਥੋਂ ਹਟਣਗੇ? ਇਹ ਜਗ੍ਹਾ ਜਗ੍ਹਾ ਦੀ ਗੱਲ ਹੈ ਜੀ। ਡਿਊਟੀ ਦੇ ਮੁਲਾਜ਼ਮ ਹੈ ਇਹ ਬਾਈ। ਅੰਮ੍ਰਿਤਸਰ ਦੀ ਵੀਡੀਓ ਹੈ, ਪਾਰਵਤੀ ਹਸਪੀਟਲ ਦੀ, ਰਣਜੀਤ ਐਵਨਿਊ ਥਾਣਾ ਜਿਹੜਾ ਇਹ ਪੀ ਰਿਹਾ ਬਾਬਾ ਜੀ ਨੇ ਲੈਤਾ। ਇਹ ਏਐਸਆਈ ਹੈ ਪੱਧਰੀ ਥਾਣੇ 'ਚ, ਰਾਜਵਿੰਦਰ ਸਿੰਘ ਇਹਨਾਂ ਦਾ ਨਾਮ ਹੈ, ਜਿਵੇਂ ਮੈਨੂੰ ਬੰਦੇ ਨੇ ਦੱਸਿਆ ਜਿਹਨੇ ਵੀਡੀਓ ਬਣਾਈ ਹੈ। ਉਸ ਤੋਂ ਬਾਅਦ ਜੀ ਉਹਨਾਂ ਨੇ ਉੱਥੋਂ ਕਮਿਸ਼ਨਰ ਦਾ ਨੰਬਰ ਕੱਢਿਆ। ਕਮਿਸ਼ਨਰ ਸਾਹਿਬ ਨੇ ਕੀ ਕਰਿਆ? ਲੋਕਲ ਥਾਣੇ ਨੂੰ ਦਰਖਾਸਤ ਭੇਜੀ। ਲੋਕੋ ਲੋਕ ਥਾਣੇ ਦੇ ਬੰਦੇ ਆ ਗਏ, ਆ ਕੇ ਇਹ ਇਹ ਬਾਈਆਂ ਨੂੰ ਇਹਨਾਂ ਤੋਂ ਫੋਨ ਫੜ ਕੇ ਇਹਨਾਂ ਦੀਆਂ ਵੀਡੀਓ ਡਿਲੀਟ ਕਰੀਆਂ ਗਈਆਂ। ਗੱਲ ਕਰ ਇਹਨਾਂ ਨੇ ਵੀਡੀਓ ਦੋ ਤਿੰਨ ਫੋਨਾਂ ਸੇਵ ਕਰ ਲਈਆਂ ਸੀ, ਜਿਵੇਂ ਇਹਨਾਂ ਨੇ ਦੱਸਿਆ ਹੈਗਾ। ਤੇ ਉਸ ਤੋਂ ਬਾਅਦ ਇਹਨੇ ਅਗਲੇ ਦਿਨ ਪੁੱਛਿਆ ਕੀ ਕਾਰਵਾਈ ਹੋਈ ਹੈ। ਸ਼ਾਇਦ ਇਹ ਵੀਡੀਓ ਦਸ ਬਾਰਾਂ ਦਿਨ ਪੁਰਾਣੀ ਹੈ ਤੇ ਆਪਣੇ ਕੋਲੇ ਹੁਣ ਆਈ ਹੈ, ਅੱਜ ਸਵੇਰੇ ਭੇਜੀ ਆ ਬਾਈ ਨੰਬਰ ਨੰਬਰ ਲੈ ਕੇ, ਹਨਾ। ਤੇ ਮੈਂ ਬਾਈ ਨੂੰ ਕਿਹਾ, ਮੈਂ ਬਾਈ ਯਾਰ, ਕਹਿੰਦਾ ਮੈਂ ਪੱਤਰਕਾਰਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਤਾਂ ਯਾਰ ਕਹਿੰਦਾ ਮੈਨੂੰ ਡਰ ਲੱਗਦਾ ਕਿ ਜਦੋਂ ਕਹਿੰਦਾ ਮੈਂ ਪਹਿਲੀ ਵਾਰ ਹੀ ਨਹੀਂ ਹੱਲ ਹੋਇਆ ਮੈਥੋਂ, ਮੇਰੇ ਘਰ ਦੇ ਵੀ ਡਰ ਗਏ ਕਹਿੰਦਾ। ਹੁਣ ਤੁਸੀਂ ਦੱਸੋ ਬਾਈ, ਕਿਵੇਂ ਬਚ ਸਕਦੇ ਆ ਜਵਾਕ ਸਾਡੇ? ਕੱਲ ਇੱਕ ਵੀਡੀਓ ਆਪਾਂ ਪੁਲਿਸ ਮੁਲਾਜ਼ਮ ਦੀ ਪੈਸਾ ਲੈਂਦੇ ਦੀ ਪਾਈ ਆ ਸ਼ਰੇਆਮ ਡਰੱਗ ਸਮਗਲਰਾਂ ਤੋਂ। ਸਾਡੇ ਸ਼ਹਿਰ 'ਚ ਵੀ ਆਹੀ ਹਾਲ ਹੈ। ਮੇਰੇ ਕੋਲ ਸਾਡੇ ਸ਼ਹਿਰ ਦੀਆਂ ਵੀਡੀਓਆਂ ਨੇ, ਪਰ ਮੈਂ ਪਾਉਂਦਾ ਨਹੀਂ ਯਾਰ, ਮਹਾਂ ਕੀ ਪਤਾ। ਉਹਨਾਂ ਨੂੰ ਦੱਸ ਰੱਖਿਆ ਮੈਂ ਵੀ ਤੁਹਾਡੀਆਂ ਵੀਡੀਓ ਨੇ ਭਾਈ ਪੈਸੇ ਮੰਗਦਿਆਂ ਦੀਆਂ। ਪਰ ਮੈਂ ਹੁਣ ਕੀ ਕਰਾਂ ਯਾਰ, ਕਿੰਨਾ ਕੁ ਬੈਰ ਪਾਈ ਜਾਵਾਂ, ਕਿਹਦੇ ਕਿਹਦੇ ਨਾਲ ਕੋਈ ਹੋਰ ਬੋਲਦਾ। ਹੁਣ ਮੈਂ ਅੰਮ੍ਰਿਤਸਰ ਦੇ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਜਿਸ ਵੀਰ ਨੇ ਇਹ ਵੀਡੀਓ ਬਣਾਈ ਹੈ, ਪੱਤਰਕਾਰ ਨੂੰ ਪਤਾ, ਉਸ ਵੀਰ ਨਾਲ ਸੰਪਰਕ ਕਰਨ ਜਾਂ ਇਹ ਵੀਡੀਓ ਮੈਨੂੰ ਭੇਜ ਦੇਣ, ਮੈਂ ਸਾਰੀਆਂ ਵੀਡੀਓ ਭੇਜ ਦੂੰਗਾ ਉਹਨਾਂ ਨੂੰ, ਇਹ ਪਾਉਣ। ਪਾਰਵਤੀ ਹਸਪੀਟਲ ਦੀ ਵੀਡੀਓ, ਉੱਥੇ ਕੈਮਰੇ ਵੀ ਲੱਗੇ ਹੋਣਗੇ, ਚੈੱਕ ਕਰ ਲਿਓ। ਉਹਨਾਂ ਨੇ ਦੋ ਤਿੰਨ ਦਿਨ ਦੇਖਿਆ, ਤੀਜੇ ਦਿਨ ਇਹ ਵੀਡੀਓ ਬਣਾਈ, ਕਿਉਂਕਿ ਉਹਨਾਂ ਨੇ ਸੋਚਿਆ ਵੀ ਸਾਡੇ ਘਰੇ ਬੱਚੇ ਨੇ ਵੀ ਇਹ ਤਾਂ ਵਰਦੀ 'ਚ ਹੀ ਇਹ ਕੰਮ ਕਰੀ ਜਾਂਦੇ ਨੇ। ਵਰਦੀ 'ਚ ਇੱਕ ਬੰਦਾ ਹਸਪਤਾਲ 'ਚ ਦਾਖਲ ਨੂੰ ਆਪਦੀ ਵੱਡੇ ਸੀਨੀਅਰ ਮੁਲਾਜ਼ਮ ਨੂੰ ਸਮਾਨ ਦੇ ਕੇ ਜਾਂਦਾ, ਉਹ ਜਾ ਕੇ ਬਾਥਰੂਮ ਸਮਾਨ ਲਾਉਂਦਾ। ਜਦੋਂ ਵੀਡੀਓ ਬਣਾਉਣ ਵਾਲੇ ਵੀਡੀਓ ਬਣਾ ਕੇ ਅਫਸਰਾਂ ਨੂੰ ਭੇਜਦੇ ਨੇ, ਬਾਈ ਭੈਣੀ ਬਾਗੇ ਨਹੀਂ, ਹਰੇਕ ਥਾਂ। ਇੱਕ ਆ ਸਾਡੇ ਮਾਨਸਾ ਦੇ ਲਾਗੇ ਪਿੰਡ ਹੈ ਛੋਟਾ ਨੰਗਲ, ਉੱਥੇ ਮ- ਹੁਣ ਮੈਂ ਕੀ ਆਖਾਂ, ਦੋ ਕੁ ਦਸ ਦਿਨ ਲੋਕਾਂ ਦੇ ਜਵਾਕ ਮਰ ਜਾਂਦੇ ਨੇ ਯਾਰ। ਹਰੇਕ ਪਿੰਡ ਚ ਆਮ ਹੈ, ਹਰੇਕ ਗਲੀ ਮੁਹੱਲੇ ਚ ਆਮ ਹੈ, ਮੇਰੇ ਵਾਧੂ ਹੈ, ਸ਼ਰੇਆਮ ਵਿਕ ਰਿਹਾ ਹੈ। ਜਦੋਂ ਮੈਂ ਵੀਡੀਓ ਪਾਉਣਾ ਹੈ, ਮੰਨ ਲੈ ਮੈਂ ਕੋਈ ਖਾਣ ਵਾਲਾ ਭੇਜਤਾ ਲੈਣ ਵੀ ਲੈ ਕੇ ਆਓ ਪੈਸੇ ਦੇ ਕੇ, ਜਾਂ ਊਂ ਤੋਂ ਫੜ ਲਿਆ, ਤਾਂ ਮੈਂ ਖਾਣ ਵਾਲਾ ਦਾ ਵਿਚਾਰੇ ਦਾ ਕੀ ਕਸੂਰ ਹੈ? ਇਹ ਜਾਣ ਕੇ ਖਾਣ ਵਾਲਿਆਂ ਦੇ ਪਰਚਾ ਕਰ ਦਿੰਦੇ ਨੇ, ਵੇਚਣ ਵਾਲਿਆਂ ਦੇ ਪਰਚਾ ਨਹੀਂ ਕਰਦੇ। ਸਾਡੇ ਮਾਨਸਾ ਦੀ ਦੱਸਦਾ ਮੈਂ, ਸਾਰੇ ਮਾਨਸਾ ਦੇ ਜਿੰਨੇ ਅਫਸਰ ਨੇ ਸਾਰਿਆਂ ਨੂੰ ਪਤਾ ਵੀ ਕਿਲੋ ਕਿਲੋ ਚਿੱਟਾ ਕਿਹਦਾ ਰੋਜ਼ ਆਉਂਦਾ, ਕੌਣ ਮੈਂ ਵੇਚਦਾ। ਮਾਨਸਾ, ਸਰਦੂਲਗੜ੍ਹ, ਬੋਹਾ, ਬੁਢਲਾਡਾ, ਬੁਢਲਾਡੇ ਐਮਐਲਏ ਬੁੱਧਰਾਮ ਦੇ ਦਫ਼ਤਰ ਦੇ ਸਾਹਮਣੇ ਨਸ਼ਾ ਵਿਕਦਾ, ਸਾਰਾ ਦਿਨ ਵਿਕਦਾ। ਸਾਡੇ ਮਾਨਸਾ ਮੈਡੀਕਲਾਂ ਦੇ ਨਾਮ ਲੈ ਤੇ ਸ਼ਰੇਆਮ ਮੈਡੀਕਲ, ਹਰੇਕ ਗਲੀ 'ਚ ਨਸ਼ਾ। ਜਿਹੜੇ ਪ- ਖਾਣ ਪੀਣ ਵਾਲੇ ਉਹਨਾਂ ਤੇ ਗ੍ਰਾਮ, ਦੋ ਗ੍ਰਾਮ, ਦਸ ਗ੍ਰਾਮ ਦਾ ਪਰਚਾ, ਛੇ ਗ੍ਰਾਮ ਦਾ ਪਰਚਾ ਦੇ ਦਿੱਤਾ ਜਾਂਦਾ ਖਾਣ ਪੀਣ ਵਾਲਿਆਂ ਨੂੰ ਫੜ ਕੇ। ਫਿਰ ਉਹਨਾਂ ਤੋਂ ਪੈਸੇ ਦੀ ਮੰਗ ਕਰੀ ਜਾਂਦੀ ਹੈ ਵੀ ਸਾਨੂੰ ਪੈਸੇ ਦੇ ਦੇ, ਗਾਹਾਂ ਪੈਸੇ ਮੰਗਣ ਵਾਸਤੇ ਬੰਦੇ ਰੱਖੇ ਹੋਏ ਨੇ। ਨਸ਼ਾ ਖਤਮ ਕਰਨ ਵੱਲ ਕੋਈ ਸੋਚ ਸਕੀਮ ਨਹੀਂ ਹੈ ਵੀ ਆਪਾਂ ਇਹ ਖਤਮ ਕਰੀਏ। ਕੱਲ ਇੱਕ ਦੇਖੋ, ਇੱਕ ਵੱਡਾ ਅਫਸਰ ਪੈਸੇ ਮੰਗ ਰਿਹਾ ਪੈਕਟਾਂ ਪਿੱਛੇ, ਉਹਨਾਂ ਨੇ ਵੀਡੀਓ ਬਣਾਈ ਹੈ। ਤੁਸੀਂ ਵੀ ਬਾਈ ਐਂ ਵੀਡੀਓ ਬਣਾ ਲਿਆ ਕਰੋ ਯਾਰ। ਮੈਂ ਸਾਡੇ ਮਾਨਸਾ ਦੇ ਪੱਤਰਕਾਰਾਂ ਨੂੰ ਵੀ ਇਹ ਵੀਡੀਓ ਭੇਜੂਗਾ, ਦੇਖਦੇ ਆ ਉਹ ਚਲਾਉਣਗੇ ਕਿ ਨਾ, ਹਨਾ, ਵੀ ਕਿਵੇਂ ਇੱਕ ਸ਼ਰੇਆਮ ਇਹ।